ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੈਨਲ Chahal kheti sewa centre ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਕਿਸਾਨ ਵੀਰੋ, ਆਪਾਂ ਮੌਸਮ ਸੰਬੰਧੀ ਜਾਣਕਾਰੀ ਜਾਂ ਖੇਤੀ ਸੰਬੰਧੀ ਸਮੇਂ-ਸਮੇਂ ਤੇ ਇਸ ਚੈਨਲ ਦੇ ਜ਼ਰੀਏ ਕਿਸਾਨ ਵੀਰਾਂ ਤੱਕ ਲੈ ਕੇ ਪਹੁੰਚਦੇ ਰਹਿੰਦੇ ਹਾਂ। ਇੱਕ ਹੁਣ ਜ਼ਰੂਰੀ ਸੁਨੇਹਾ ਵੀਰੋ, ਜੋ ਸਹੀ ਸਮਾਂ ਹੈ ਉਹਦੇ ਬਾਰੇ ਆਪਾਂ ਗੱਲ ਕਰਾਂਗੇ ਕਿਸਾਨ ਵੀਰਾਂ ਦੇ ਨਾਲ, ਖਾਸ ਕਰਕੇ ਜਿਹੜੇ ਵੀਰ ਨਰਮੇ ਦੀ ਖੇਤੀ ਕਰਦੇ ਜਿਹੜੇ ਕਿਸਾਨ ਨੇ, ਉਹਨਾਂ ਕਿਸਾਨਾਂ ਨੂੰ ਆਪਾਂ ਇਹ ਜਾਣਕਾਰੀ ਦੇਣਾ ਚਾਹੁੰਦੇ ਹਾਂ ਵੀਰੋ, ਜੋ ਕਿ ਗੁਲਾਬੀ ਸੁੰਡੀ ਹੈ ਉਹ ਛਟੀਆਂ ਦੇ ਨਾਲ ਟੀਂਡਿਆਂ ਦੇ ਰਾਹੀਂ ਆਪਣੀ ਛਟੀਆਂ ਦੇ ਵਿੱਚ ਆਉਂਦੀ ਹੈ। ਹੁਣ ਵੀ ਜੇਕਰ ਤੁਸੀਂ ਛਟੀਆਂ ਦੇ ਉੱਪਰੋਂ ਟੀਂਡੇ ਨੂੰ ਖੋਲ੍ਹ ਕੇ ਦੇਖੋਗੇ ਵਿੱਚੋਂ, ਤਾਂ ਤੁਹਾਨੂੰ ਇੱਕ ਪੰਜ ਸੱਤ ਟੀਂਡਿਆਂ ਦੇ ਵਿੱਚੋਂ ਇੱਕ ਅੱਧੇ ਤੁਹਾਨੂੰ ਵੀਰੋ ਜ਼ਰੂਰ ਗੁਲਾਬੀ ਸੁੰਡੀ ਬੈਠੀ ਦਿਸੂਗੀ। ਹੁਣ ਟੈਂਪਰੇਚਰ ਬਦਲੇ ਨੇ ਮੂਹਰੇ, ਦੇਖੋ ਚੌਵੀ ਪੱਚੀ ਡਿਗਰੀ ਹੋਈ ਚੁੱਕੇ ਨੇ ਤਕਰੀਬਨ ਵੀਰੋ। ਫਰਵਰੀ ਦੇ ਅਖੀਰ ਤੱਕ ਆਪਾਂ ਕੀ ਕਰਨਾ, ਜਿਹੜੀਆਂ ਛਟੀਆਂ ਆਪਣੀਆਂ ਬਾਲਣ ਦੇ ਵਾਸਤੇ ਆਪਾਂ ਰੱਖਦੇ ਹਾਂ, ਉਹਨਾਂ ਨੂੰ ਹੁਣ ਜ਼ਰੂਰੀ ਹੈ ਕਿ ਛਟੀਆਂ ਨੂੰ ਵੀਰੋ ਪੱਟ ਕੇ ਇੱਕ ਇੱਕ ਦੋ ਦੋ ਕਰਕੇ ਉਹਨਾਂ ਦੇ ਪੱਤਾ ਸੁੱਤਾ ਟੀਂਡੇ ਵਗੈਰਾ ਝਾੜ ਕੇ ਆਪਾਂ ਉਹਨਾਂ ਦੀ ਜਗ੍ਹਾ ਬਦਲਣੀ ਆ। ਉਹਦਾ ਵੀਰੋ ਕਿਤੇ ਆਪਾਂ ਹੋਰ ਮਤਲਬ ਆਪਾਂ ਉਹਨੂੰ ਜਗ੍ਹਾ 'ਤੇ ਸ਼ਿਫਟ ਕਰਨਾ, ਬਦਲਣਾ, ਉਹਦੀ ਜਗ੍ਹਾ ਬਦਲਣੀ ਹੈ। ਉਸ ਤੋਂ ਬਾਅਦ ਜਿਹੜੀ ਵੀਰੋ ਰਹਿੰਦੀ ਖੂੰਹਦ, ਦੇਖੋ ਆਹ ਛਟੀਆਂ ਆਪਾਂ ਝਾੜ ਲਈਆਂ ਨੇ, ਜਿਹੜੀ ਇਹਦੀ ਰਹਿੰਦ ਖੂੰਹਦ ਆ ਇਸ ਤਰ੍ਹਾਂ ਦੀ ਆਹ ਦੇਖੋ, ਜਿਹਦੇ ਵਿੱਚ ਸਿੱਕਰੀਆਂ, ਪੱਤੇ, ਟੀਂਡੇ ਸਭ ਕੁਛ ਕਰਕੇ ਵੀਰੇ ਇਹਨੂੰ ਆਪਾਂ ਕੀ ਕਰਨਾ, ਅੱਗ ਲਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਜਲਾ ਦੇਣਾ। ਇਹ ਜੋ ਰਹਿੰਦ ਖੂੰਹਦ ਆ ਦੇਖੋ ਤਕਰੀਬਨ ਇਹ ਬਹੁਤ ਜ਼ਿਆਦਾ ਹੁੰਦੀ ਹੈ ਜੀ ਛਟੀਆਂ। ਜਦੋਂ ਆਪਾਂ ਹਰੀਆਂ ਛਟੀਆਂ ਰੱਖ ਲੈਂਦੇ ਹਾਂ, ਉਸ ਤੋਂ ਪੱਤੇ ਵਗੈਰਾ ਟੀਂਡੇ ਦੇ ਨਾਲ ਹੀ ਹੁੰਦੇ ਨੇ ਸਾਰੇ, ਉਹ ਬਾਅਦ 'ਚ ਹੌਲੀ ਹੌਲੀ ਜੋ ਝੜਦੇ ਨੇ, ਸੁੱਕਦੇ ਨੇ, ਉਹ ਛਟੀਆਂ ਦੇ ਨਾਲ ਹੀ ਲੱਗੇ ਰਹਿੰਦੇ ਆ। ਇਹ ਜਿਹੜੇ ਟੀਂਡੇ ਰਹਿ ਰਹਿੰਦ ਖੂੰਹਦ ਹੈ, ਸਿੱਕਰੀਆਂ, ਟੀਂਡੇ, ਪੱਤੇ, ਉਹਦੇ ਵਿੱਚ ਵੀ ਉਹ ਟੀਂਡਿਆਂ ਦੇ ਵਿੱਚ ਗੁਲਾਬੀ ਸੁੰਡੀ ਵੀ ਜ਼ਿੰਦਾ ਬੈਠੀ ਆ। ਇਹ ਕੀ ਕਰੂ, ਹੁਣ ਟੈਂਪਰੇਚਰ ਵਧੂਗਾ, ਉਸ ਤੋਂ ਬਾਅਦ ਇਹ ਇਹਨੇ ਕੀ ਕਰਨਾ, ਜਦੋਂ ਆਪਣੀ ਨਰਮੇ ਦੀ ਫਸਲ ਆਉਣੀ ਆ ਅੱਗੇ ਵੀ, ਨਰਮੇ ਫਸਲ ਗਿੱਠ ਗਿੱਠ ਹੋਣੀ ਹੈ, ਉਦੋਂ ਬਸ ਇਹਨੇ ਤਿਆਰ ਹੋ ਕੇ ਆਪਣੇ ਸਿੱਧਾ ਨਰਮੇ ਦੇ ਫੁੱਲਾਂ 'ਤੇ ਅਟੈਕ ਕਰਨਾ ਸੁੰਡੀ। ਇਹ ਤਾਂ ਇਸੇ ਸੁੰਡੀ ਤੋਂ ਪਤੰਗਾ ਬਣਨਾ, ਪਤੰਗੇ ਨੇ ਜਾ ਕੇ ਅੰਡੇ ਦੇਣੇ ਨੇ, ਅੰਡੇ ਦੇ ਕੇ ਵੀਰ ਉਸ ਤੋਂ ਬਾਅਦ ਇਹਨੇ ਜੋ ਆਪਣੇ ਨਰਮੇ ਦੀ ਫਸਲ ਦਾ ਆਉਂਦੀ ਹੈ ਨੁਕਸਾਨ ਕਰਨਾ। ਇਹ ਕਾਫੀ ਹੱਦ ਤੱਕ ਆਪਾਂ ਇਹਨੂੰ ਕੰਟਰੋਲ ਹੁਣ ਕਰ ਸਕਦੇ ਹਾਂ। ਜਿਹੜੇ ਆਪਣੇ ਪਿੰਡਾਂ ਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਾਂ ਵੀਰੋ ਖੇਤਾਂ ਦੇ ਵਿੱਚ ਆਪਣੇ ਛਟੀਆਂ ਪਏ ਨੇ, ਖਾਸ ਕਰਕੇ ਖੇਤਾਂ ਦੇ ਵਿੱਚ ਤਾਂ ਛਟੀਆਂ ਫਰਵਰੀ ਤੋਂ ਬਾਅਦ ਕਿਸਾਨ ਵੀਰਾਂ ਨੂੰ ਬਿਲਕੁਲ ਰੱਖਣੀਆਂ ਨਹੀਂ ਚਾਹੀਦੀਆਂ। ਜੇ ਪਈਆਂ ਨੇ ਉਹਨੂੰ ਤੁਸੀਂ ਪਿੰਡ ਦੇ ਵਿੱਚ ਚੱਕ ਲਿਆਓ, ਉਹਨਾਂ ਨੂੰ ਝਾੜ ਕੇ ਜਗ੍ਹਾ ਬਦਲ ਕੇ ਵੀਰੋ ਜਿਹੜੀ ਰਹਿੰਦ ਖੂੰਹਦ ਨੂੰ ਇਸ ਤਰ੍ਹਾਂ ਅੱਗ ਲਾ ਕੇ ਆਪਾਂ ਮਚਾਉਣਾ ਹੈ, ਜਿਹਦੇ ਵਿੱਚ ਇਹ ਸੁੰਡੀ ਆ ਬਿਲਕੁਲ ਇਹਦੀ ਪਿਛਲੀ ਕੁੱਲ ਹੈ ਜਿਹੜੀ ਉਹ ਨਸ਼ਟ ਹੋ ਜੇ ਅਤੇ ਆਪਾਂ ਨੂੰ ਅੱਗੇ ਤੋਂ ਆਉਣੀ ਫਸਲ 'ਤੇ ਇਹਦਾ ਹਮਲਾ ਵੀਰੋ ਉਹ ਘੱਟ ਜੇ। ਸੋ ਇਹ ਕਿਸਾਨ ਵੀਰਾਂ ਨੂੰ ਬੇਨਤੀ ਹੈ, ਇਸ ਤਰ੍ਹਾਂ ਦੇਖੋ ਤੁਸੀਂ ਇਹਨੂੰ ਝਾੜ ਕੇ ਅੱਗ ਲਾ ਕੇ ਇੱਧਰ ਛਟੀਆਂ ਝਾੜ ਕੇ ਦੇਖੋ ਇਸ ਤਰ੍ਹਾਂ ਆਪਾਂ ਚਿਣਕੇ ਲਗਾ ਦਿੱਤੀਆਂ ਨੇ। ਸੋ ਵੀਰੋ ਇਸ ਤਰ੍ਹਾਂ ਤੁਸੀਂ ਇਹਦੀ ਜਗ੍ਹਾ ਬਦਲ ਕੇ ਇਹ ਕੰਮ ਹੁਣ ਫਰਵਰੀ ਦੇ ਅਖੀਰ ਤੱਕ ਜ਼ਰੂਰ ਕਰਨਾ। ਜੇਕਰ ਆਪਾਂ ਫਰਵਰੀ ਦੇ ਅਖੀਰ ਤੱਕ ਵੀਰੋ ਨਹੀਂ ਕਰਦੇ, ਫਿਰ ਇਹਦੇ ਵਿੱਚੋਂ ਸੁੰਡੀ ਨੇ ਨਿਕਲ ਜਾਣਾ, ਨਿਕਲ ਕੇ ਆਪਣੀ ਫਸਲਾਂ ਦਾ ਜਿਹੜਾ ਆਉਣ ਵਾਲਾ ਨੁਕਸਾਨ ਹੈ ਉਹ ਸੁੰਡੀ ਨੇ ਕਰਨਾ ਹੀ ਕਰਨਾ। ਸੋ ਇਸ ਕਰਕੇ ਬੇਨਤੀ ਹੈ ਜਿਹੜੇ ਵੀਰ ਨਰਮੇ ਦੀ ਖੇਤੀ ਕਰਦੇ ਨੇ, ਖਾਸ ਕਰਕੇ ਸੰਦੇਸ਼ ਉਹਨਾਂ ਲਈ ਹੈ, ਇਹ ਸਹੀ ਢੁਕਵਾਂ ਸਮਾਂ ਹੈ। ਹੁਣ ਜਿੰਨਾ ਵੀ ਵੀਰਾਂ ਕੋਲੇ ਪੁਰਾਣੀਆਂ ਛਟੀਆਂ ਨਰਮੇ ਦੇ ਪਿਛਲੇ ਸਾਲ ਵਾਲੀਆਂ ਪਈਆਂ ਨੇ, ਉਹਨਾਂ ਨੂੰ ਬਸ ਇੰਨੀ ਖੇਚਲ ਕਰ ਲਓ ਕਿਰਪਾ ਕਰਕੇ, ਆਪਣੀ ਫਿਰ ਵੀ ਆਉਂਦੀ ਫਸਲ ਦਾ ਸਵਾਲ ਹੈ, ਆਪਾਂ ਇਹਦੇ ਖਾਤਮਾ ਇਹਨੂੰ ਕਰ ਸਕਦੇ ਹਾਂ। ਜੇਕਰ ਆਪਾਂ ਇਹਨਾਂ ਚੀਜ਼ਾਂ ਨੂੰ ਅਣਗੌਲਿਆ ਕਰਾਂਗੇ ਤਾਂ ਆਪਾਂ ਗੁਲਾਬੀ ਸੁੰਡੀ 'ਤੇ ਕੰਟਰੋਲ ਨਹੀਂ ਪਾ ਸਕਾਂਗੇ। ਪਿਛਲੇ ਸਾਲ ਪਰ ਉਦੋਂ ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਸੁੰਡੀ ਨਰਮੇ 'ਤੇ ਘੱਟ ਆਈ ਸੀ। ਜੇਕਰ ਆਪਾਂ ਇੱਕ ਦੋ ਸਾਲ ਹੋਰ ਇੱਦਾਂ ਦੇ ਉਪਰਾਲੇ ਕਰ ਲਾਂਗੇ ਤਾਂ ਵੀਰੋ ਗੁਲਾਬੀ ਸੁੰਡੀ ਦਾ ਜੋ ਹਮਲਾ ਹੈ ਉਹ ਨਰਮੇ ਦੀ ਫਸਲ ਤੋਂ ਖਤਮ ਹੋ ਸਕਦਾ। ਸੋ ਇਹ ਸਾਰੇ ਕਿਸਾਨ ਵੀਰਾਂ ਲਈ ਸੰਕੇ ਆਪਣਾ ਸੰਦੇਸ਼ ਸੀਗਾ ਜੀ, ਆਪਾਂ ਪਹੁੰਚਾਉਣਾ ਚਾਹੁੰਦੇ ਹਾਂ। ਸੋ ਕਿਰਪਾ ਕਰਕੇ ਜੀ ਜਿਨ੍ਹਾਂ ਵੀਰਾਂ ਨੂੰ ਅੱਗੇ ਦੀ ਅੱਗੇ ਨਹੀਂ ਪਤਾ, ਉਹ ਕਿਰਪਾ ਕਰਕੇ ਵੱਧ ਤੋਂ ਵੱਧ ਕਿਸਾਨ ਤੱਕ ਇਹ ਸੁਨੇਹਾ ਪਹੁੰਚਾਓ, ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰੋ ਤਾਂ ਜੋ ਕਿ ਨਰਮੇ ਦੀ ਖੇਤੀ ਕਰਨ ਵਾਲੇ ਕਿਸਾਨ ਨਰਮੇ ਦੀ ਖੇਤੀ ਕਰਦੇ ਰਹਿਣ। ਆਪਾਂ ਨਰਮੇ ਦੀ ਖੇਤੀ ਖਤਮ ਨਹੀਂ ਕਰਨੀ, ਕਿਉਂਕਿ ਝੋਨਾ ਇੱਕ ਐਸੀ ਫਸਲ ਹੈ ਜੋ ਆਪਣੀ ਆਉਣ ਵਾਲੀ ਪੁਸ਼ਤ ਦਾ ਬਹੁਤ ਵੱਡਾ ਨੁਕਸਾਨ ਕਰ ਰਿਹਾ। ਪਾਣੀ ਬਹੁਤ ਵੱਡੀ ਸਮੱਸਿਆ ਹੈ। ਪਾਣੀ ਝੋਨੇ 'ਤੇ ਆਪਾਂ ਇੰਨਾ ਬਰਬਾਦ ਕਰੀ ਜਾਂਦੇ ਕਿ ਹਰ ਸਾਲ ਪੰਜ ਜੋ ਪਾਣੀ ਦਾ ਪੱਧਰ ਆ ਵੀਰੋ ਪੰਜ ਤੋਂ ਸੱਤ ਫੁੱਟ ਥੱਲੇ ਜਾ ਰਿਹਾ। ਪੰਜ ਪੰਜ ਫੁੱਟ ਕਰਕੇ ਕਿੰਨੇ ਸਾਲ ਆਪਾਂ ਧਰਤੀ 'ਚੋਂ ਪਾਣੀ ਕੱਢਾਂਗੇ, ਤੁਸੀਂ ਆਪ ਹੀ ਸੋਚ ਲਓ। ਦਸ ਸਾਲ ਬਾਅਦ ਆਪਣਾ ਬੁਰਾ ਹਾਲ ਹੋ ਜਾਣਾ, ਜੋ ਕਿ ਪਾਣੀ ਆਪਾਂ ਨੂੰ ਪੀਣ ਨੂੰ ਵੀ ਨਹੀਂ ਮਿਲਣਾ, ਜੀਰੀਆਂ ਵਾਸਤੇ ਪਾਣੀ ਤਾਂ ਦੂਰ ਦੀ ਗੱਲ ਹੈ। ਇਸ ਲਈ ਆਪਾਂ ਨਰਮੇ ਦੀ ਫਸਲ ਨੂੰ ਜ਼ਿੰਦਾ ਰੱਖਣਾ, ਇਹਨੂੰ ਖਤਮ ਨਹੀਂ ਕਰਨਾ। ਸੋ ਇਹ ਹੱਥ ਬੰਨ੍ਹ ਕੇ ਬੇਨਤੀ ਸਾਰੇ ਕਿਸਾਨ ਵੀਰਾਂ ਨੂੰ ਹੈ ਕਿ ਜਿੰਨਾ ਵੀ ਵੀਰਾਂ ਕੋਲੇ ਪੁਰਾਣੀਆਂ ਛਟੀਆਂ ਪਈਆਂ, ਕਿਰਪਾ ਕਰਕੇ ਉਹਨੂੰ ਝਾੜ ਕੇ ਇੱਕ ਸਾਈਡ 'ਤੇ ਅਲੱਗ ਕਰਕੇ ਇਸ ਤਰ੍ਹਾਂ ਲਾ ਕੇ ਵੀਰੋ ਜਿਹੜੀ ਰਹਿੰਦ ਖੂੰਹਦ ਆ ਇਹਨੂੰ ਇਕੱਠੀ ਕਰਕੇ ਆਪਾਂ ਅੱਗ ਲਾ ਕੇ ਜਲਾ ਦੇਣਾ ਤਾਂ ਜੋ ਕਿ ਗੁਲਾਬੀ ਸੁੰਡੀ ਦਾ ਆਪਾਂ ਖਾਤਮਾ ਕਰ ਸਕੀਏ। ਸੋ ਧੰਨਵਾਦ ਜੀ। ਇਹ ਖਾਸ ਕਰਕੇ ਨਰਮੇ ਦੀ ਖੇਤੀ ਵਾਲੇ ਕਿਸਾਨਾਂ ਵੀਰਾਂ ਲਈ ਸੰਦੇਸ਼ ਸੀਗਾ। ਸੋ ਕਿਰਪਾ ਕਰਕੇ ਇਹ 'ਤੇ ਜ਼ਰੂਰ ਗੌਰ ਕਰਨੀ ਹੈ, ਇਹ ਨਹੀਂ ਕਿ ਆਪਾਂ ਸੁਣ ਕੇ ਛੱਡਤਾ। ਸੋ ਬੇਨਤੀ ਹੈ ਹੱਥ ਬੰਨ੍ਹ ਕੇ ਇਹ ਜ਼ਰੂਰ ਉਪਰਾਲਾ ਕਰਨਾ ਸਾਰੇ ਕਿਸਾਨ ਵੀਰਾਂ ਨੇ। ਧੰਨਵਾਦ ਜੀ।